ਦਿੱਲੀ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਜਿਗੋਲੋ ਦਾ ਚੱਲਣ ਹੈ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਠੀਕ 5-6 ਸਾਲ ਪਹਿਲਾਂ ਚੰਡੀਗੜ੍ਹ ਦੇ ਵਿੱਚ ਜਿਹੜੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਹੈ, ਉਸ ਦੇ ਹਾਈ ਕੋਰਟ ਦੇ ਇੱਕ ਵਕੀਲ ਸਾਹਿਬਾਨ, ਜੋ ਕਿ ਵਕੀਲ ਸਾਹਿਬਾ ਜਿਹੜੀ ਹੈਗੀ ਆ, ਜੋ ਕਿ ਇੱਕ ਲੇਡੀ ਨੇ, ਉਹਨਾਂ ਨੇ ਵੀ ਇਸ ਚੀਜ਼ ਦਾ ਜ਼ਿਕਰ ਹੈ ਜਿਹੜਾ ਅੱਜ ਤੋਂ 5-6 ਸਾਲ ਪਹਿਲੋਂ ਆਪਣੀ ਸੋਸ਼ਲ ਮੀਡੀਆ ਦੇ ਜ਼ਰੀਏ ਕੀਤਾ ਸੀਗਾ। ਉਹਨਾਂ ਨੇ ਵੀ ਇਸ ਚੀਜ਼ ਨੂੰ ਉਜਾਗਰ ਆ ਜਿਹੜਾ ਕੀਤਾ ਸੀਗਾ ਕਿ ਦਿੱਲੀ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਜਿਗੋਲੋ ਦਾ ਚੱਲਣ ਆ ਜਿਹੜਾ ਚੱਲਣ ਲੱਗ ਗਿਆ। ਜਿਗੋਲੋ ਕੀ ਹੁੰਦਾ, ਤੁਹਾਨੂੰ ਸਾਰਾ ਵਿਸਤਾਰ ਨਾਲ ਦੱਸਦੇ ਹਾਂ। ਤੇ ਜਿਗੋਲੋ ਦੇ ਜ਼ਰੀਏ ਅੱਜ ਕੱਲ੍ਹ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਕਿਵੇਂ ਠੱਗਿਆ ਜਾ ਰਿਹਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਜਿਗੋਲੋ ਇੱਕ ਸ਼ਬਦ ਹੈ ਜੀ, ਜਿਸ ਤਰ੍ਹਾਂ ਔਰਤਾਂ ਆਪਣਾ ਜਿਹੜਾ ਦੇਹ ਵਪਾਰ ਦਾ ਧੰਦਾ ਜਿਹੜਾ ਕਰਦੀਆਂ ਨੇ, ਇਸੇ ਤਰ੍ਹਾਂ ਜਿਗੋਲੋ ਇੱਕ ਸ਼ਬਦ ਆ ਕਿ ਜਿਹੜੀਆਂ ਔਰਤਾਂ ਨੂੰ ਸਰੀਰਕ ਸੰਬੰਧ ਬਣਾਉਣ ਵਾਸਤੇ ਪੇਡ ਲੜਕੇ ਆ ਜਿਹੜੀਆਂ ਲੈਂਦੀਆਂ ਨੇ ਜਾਂ ਹੋਟਲ 'ਚ ਬੁਲਾਉਂਦੀਆਂ ਨੇ ਜਾਂ ਕਿਤੇ ਵੀ, ਉਹ ਸ਼ਬਦ ਆ ਜਿਹੜਾ ਜਿਗੋਲੋ ਉਸ ਲੜਕੇ ਵਾਸਤੇ ਯੂਜ਼ ਕੀਤਾ ਗਿਆ ਕਿ ਲੜਕਾ ਉਹਨਾਂ ਲੇਡੀਜ਼ ਕੋਲ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਮਨਚਾਹਾ ਜੋ ਵੀ ਉਹ ਕਰਨਾ ਚਾਹੁੰਦੇ ਨੇ ਕਰਦੇ ਨੇ, ਤਾਂ ਉਸ ਤੋਂ ਬਾਅਦ ਲੜਕੇ ਨੂੰ ਪੇ ਕਰ ਦਿੱਤਾ ਜਾਂਦਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ 10 ਤੋਂ 20 ਹਜ਼ਾਰ ਦੇ ਵਿੱਚ ਜਿਹੜੀ ਰਕਮ ਹੈ ਉਸ ਲੜਕੇ ਨੂੰ ਜਿਹੜੀ ਦਿੱਤੀ ਜਾਂਦੀ ਹੈ। ਹੁਣ ਜ਼ਿਕਰ ਕਰਦੇ ਹਾਂ ਕਿ ਅਸੀਂ ਇਸ ਚੀਜ਼ ਦਾ ਜ਼ਿਕਰ ਆ ਜਿਹੜਾ ਆਪਣੇ ਚੈਨਲ ਦੇ ਉੱਤੇ ਕਿਉਂ ਕਰਦੇ ਪਏ ਹਾਂ। ਸਾਨੂੰ ਪਿਛਲੇ ਕਾਫੀ ਦਿਨਾਂ ਤੋਂ ਕੁਝ ਕੰਪਲੇਂਟਾਂ ਜਿਹੜੀਆਂ ਆ ਰਹੀਆਂ ਸੀ ਕੁਝ ਨੌਜਵਾਨ ਮੁੰਡਿਆਂ ਵੱਲੋਂ ਕਿ ਇਸ ਤਰੀਕੇ ਨਾਲ ਅਸੀਂ ਠੱਗੀ ਦਾ ਸ਼ਿਕਾਰ ਹੋਏ ਹਾਂ ਤੇ ਕਿਰਪਾ ਕਰਕੇ ਤੁਸੀਂ ਆਪਣੇ ਚੈਨਲ ਦੇ ਉੱਤੇ ਇਸ ਚੀਜ਼ ਨੂੰ ਉਜਾਗਰ ਕਰੋ ਤਾਂ ਜੋ ਸਾਡੇ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਹੈ ਤੇ ਜਿਹੜਾ ਸਾਈਬਰ ਕ੍ਰਾਈਮ ਹੈ ਉਸ ਦੀ ਨਜ਼ਰ ਵੀ ਇਸ ਦੇ ਉੱਤੇ ਪਏ ਤੇ ਕੋਈ ਨਾ ਕੋਈ ਐਕਸ਼ਨ ਆ ਜਿਹੜਾ ਹੋਵੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਦੇ ਵਿੱਚ ਹੁੰਦਾ ਕੀ ਹੈ। ਜਦੋਂ ਸਾਡੇ ਕੋਲ ਇਹ ਕੰਪਲੇਂਟ ਆ ਜਿਹੜੀ ਆਉਂਦੀ ਹੈ ਤਾਂ ਉਸ ਤੋਂ ਬਾਅਦ ਉਸੇ ਨੰਬਰ ਦੇ ਉੱਤੇ ਅਸੀਂ ਕੰਟੈਕਟ ਆ, ਸਾਡੀ ਟੀਮ ਉਸੇ ਨੰਬਰ ਦੇ ਉੱਤੇ ਕੰਟੈਕਟ ਕਰਦੀ ਹੈ। ਵਟਸਐਪ ਦੇ ਜ਼ਰੀਏ ਸਾਰੀ ਗੱਲਬਾਤ ਹੁੰਦੀ ਹੈ। ਜਦੋਂ ਅਸੀਂ ਉਹਨਾਂ ਨਾਲ ਕੰਟੈਕਟ ਕਰਦੇ ਹਾਂ ਤਾਂ ਸਾਨੂੰ ਇੱਕ ਵਟਸਐਪ ਦੇ ਉੱਤੇ 8-10 ਆਡੀਓ ਰਿਕਾਰਡਿੰਗਸ ਨੇ ਜਿਹੜੀਆਂ ਭੇਜੀਆਂ ਜਾਂਦੀਆਂ ਨੇ ਤੇ ਨਾਲ ਸਾਡੀ ਪ੍ਰੋਫਾਈਲ ਆ ਜਿਹੜੀ ਮੰਗੀ ਜਾਂਦੀ ਹੈ। ਤੁਹਾਡਾ ਨਾਮ ਕੀ ਹੈ, ਤੁਹਾਡਾ ਕੰਟੈਕਟ ਨੰਬਰ ਕੀ ਹੈ, ਤੁਹਾਡੀ ਜੀਮੇਲ ਕੀ ਹੈ, ਤੁਹਾਡਾ ਹਾਈਟ, weight, ਇਹ ਸਾਰਾ ਕੁਝ ਉਹਦੇ ਵਿੱਚ ਪੁੱਛਿਆ ਜਾਂਦਾ ਹੈ। ਹੁਣ ਉਹ ਆਡੀਓ ਜਿਹੜੀਆਂ ਹੈਗੀਆਂ, ਆਡੀਓ ਕੀ ਨੇ? ਉਹਨਾਂ ਆਡੀਓ ਦੇ ਵਿੱਚ ਕੁਝ ਔਰਤਾਂ ਜਿਹੜਾ ਗੱਲਬਾਤ ਕਰਦੀਆਂ ਪਈਆਂ ਨੇ ਇਸ ਕੰਪਨੀ ਦੇ ਨਾਲ, ਇਸ ਕਲੱਬ ਦੇ ਨਾਲ ਕਿ ਸਾਨੂੰ ਲੜਕਾ ਹੈ ਜਿਹੜਾ ਭੇਜੋ ਤੇ ਅਸੀਂ ਉਸ ਵਾਸਤੇ 10 ਤੋਂ 15 ਹਜ਼ਾਰ ਰੁਪਏ ਪੇ ਕਰਨ ਲਈ ਤਿਆਰ ਹਾਂ। ਪਹਿਲੋਂ ਤੁਹਾਨੂੰ ਸੁਣਾਉਂਦੇ ਹਾਂ ਇੱਕ ਆਡੀਓ।
ਠੀਕ ਹੈ, ਇੱਥੇ ਤੱਕ ਇਹ ਆਡੀਓ ਸੁਣੀ ਤਾਂ ਇਸੇ ਤਰ੍ਹਾਂ ਨੌਜਵਾਨ ਮੁੰਡਿਆਂ ਨੂੰ ਇਹ ਆਡੀਓ ਜਿਹੜੀ ਭੇਜੀ ਜਾਂਦੀ ਹੈ ਤੇ ਨੌਜਵਾਨ ਮੁੰਡੇ ਇੰਪ੍ਰੈਸ ਹੋ ਜਾਂਦੇ ਨੇ ਕਿ ਅਸੀਂ ਵੀ ਜਾਵਾਂਗੇ ਤੇ ਇਸ ਤਰੀਕੇ ਦਾ ਕੰਮ ਆ ਜਿਹੜਾ ਕਰਾਂਗੇ ਤੇ ਸਾਨੂੰ ਪੈਸੇ ਆ ਜਿਹੜੇ ਮਿਲ ਜਾਣਗੇ ਲੇਡੀ ਵੱਲੋਂ। ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਜਦੋਂ ਪ੍ਰੋਫਾਈਲ ਇਹਨਾਂ ਦੇ ਮੁਤਾਬਿਕ ਆਪਣੀ ਜਦੋਂ ਭੇਜੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਜ਼ਿਕਰ ਕਰਦੇ ਨੇ ਇੱਕ ਫੋਨ ਕਾਲ ਦੇ ਜ਼ਰੀਏ ਕਿ ਸਾਡੇ ਕਲੱਬ ਦੀ ਰਜਿਸਟ੍ਰੇਸ਼ਨ ਫੀਸ ਹੈ ਜਿਹੜੀ 1500 ਰੁਪਈਆ ਹੈ, ਤੁਹਾਨੂੰ ਦੇਣੀ ਪਏਗੀ। 1500 ਤੋਂ ਇਲਾਵਾ ਕੁਝ ਵੀ ਤੁਹਾਨੂੰ ਪੇ ਕਰਨ ਦੀ ਲੋੜ ਨਹੀਂ ਹੈ। ਇੱਥੇ ਸਕਰੀਨ ਦੇ ਵਿੱਚ ਤੁਸੀਂ ਸਕਰੀਨਸ਼ਾਟ ਵੀ ਦੇਖ ਰਹੇ ਹੋਵੋਗੇ ਕਿ ਜਿਹੜੇ UPI ID ਦੇ ਵਿੱਚ ਉਹ ਜਿਹੜੀ 1500 ਰੁਪਏ ਦਾ ਟ੍ਰਾਂਸਫਰ ਹੋਇਆ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਸੇ WhatsApp ਦੇ ਜ਼ਰੀਏ ਇੱਕ ਕਿਸੇ ਲੇਡੀ ਦੀਆਂ ਚਾਰ ਪੰਜ ਫੋਟੋਜ਼ ਨੇ ਜਿਹੜੀਆਂ ਭੇਜੀਆਂ ਜਾਂਦੀਆਂ ਨੇ ਤੇ ਇੱਕ ਡਿਟੇਲ ਭੇਜੀ ਜਾਂਦੀ ਹੈ। ਲੇਡੀ ਦਾ ਨਾਮ, ਲੇਡੀ ਦੀ ਏਜ, ਮਿਲਣ ਦਾ ਜਿਹੜਾ ਐਡਰੈਸ ਹੁੰਦਾ ਹੈ ਕਿ ਫਲਾਨਾ ਹੋਟਲ ਹੈ ਜੀ, ਲੋਕੇਸ਼ਨ ਜਿਹੜੀ ਹੈਗੀ ਹੈ ਫਲਾਨੇ ਹੋਟਲ ਦੀ ਹੈ, ਲੁਧਿਆਣਾ ਦੀ ਹੈ, ਇੰਨੇ ਵਜੇ ਦੀ ਮੀਟਿੰਗ ਹੈ, ਇੰਨੇ ਪੈਸੇ, ਡੀਲ ਜਿਹੜੀ ਹੈ 12,000 ਜਾਂ 15,000 ਜਾਂ 20,000 ਜਿਹੜਾ ਲੇਡੀ ਨੇ ਤੁਹਾਨੂੰ ਦੇਣਾ ਹੈ, ਉਹ ਲਿਖੀ ਹੁੰਦੀ ਹੈ। ਤੇ ਉਸ ਤੋਂ ਇਲਾਵਾ ਉਸ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਤੁਸੀਂ ਉੱਥੇ ਕਿਸ ਤਰ੍ਹਾਂ ਜਿਹੜਾ ਪੇਸ਼ ਆਉਣਾ ਹੈਗਾ ਹੈ। ਉਹ ਭੇਜਣ ਤੋਂ ਬਾਅਦ ਫਿਰ ਜ਼ਿਕਰ ਹੁੰਦਾ ਹੈ ਇੱਕ ਫੋਨ ਕਾਲ ਦੇ ਜ਼ਰੀਏ ਕਿ ਤੁਹਾਡੀ ਮੀਟਿੰਗ ਹੈ ਜਿਹੜੀ ਫਲਾਨੇ ਹੋਟਲ ਦੇ ਵਿੱਚ ਇਸ ਲੇਡੀ ਦੇ ਨਾਲ ਫਿਕਸ ਹੈ ਜਿਹੜੀ ਹੋ ਚੁੱਕੀ ਹੈ ਤੇ ਸਾਡਾ ਜਿਹੜਾ 20% ਕਮਿਸ਼ਨ ਹੈ ਉਸ ਦੇ ਵਿੱਚ, ਮੰਨ ਲਓ ਇੱਕ ਡੀਲ 15,000 ਰੁਪਏ ਦੀ ਹੋਈ ਹੈ ਤੇ ਉਸ ਦਾ 20% ਜਿਹੜਾ ਕਮਿਸ਼ਨ ਹੈ ਜਿਹੜਾ ਇਸ ਕੰਪਨੀ ਨੇ ਲੈਣਾ ਹੈ। ਤੇ ਉਹਦੇ ਵਿੱਚ ਕੀ ਕਰਦੇ ਨੇ ਕਿ 20% ਕਮਿਸ਼ਨ ਆ ਜਿਹੜਾ ਤੁਸੀਂ ਪਹਿਲੋਂ ਸਾਨੂੰ ਪੇ ਕਰੋ ਤੇ ਅਸੀਂ ਫੇਰ ਤੁਹਾਨੂੰ ਉਸ ਹੋਟਲ ਦੇ ਵਿੱਚ ਜਿਹੜਾ ਹੈਗਾ ਭੇਜਾਂਗੇ, ਯਾਨੀ ਕਿ ਸਾਡਾ ਕਮਿਸ਼ਨ ਤੁਸੀਂ ਸਾਨੂੰ ਪਹਿਲੋਂ ਦੇ ਦਿਓ। ਹੁਣ ਇੱਥੇ ਕੀ ਹੁੰਦਾ ਹੈ ਕਿ 20% ਕਮਿਸ਼ਨ ਆ ਜਿਹੜਾ ਜਦੋਂ ਤੁਸੀਂ ਪੇ ਕਰ ਦਿੰਦੇ ਹੋ ਤਾਂ ਤੁਹਾਨੂੰ WhatsApp ਨੰਬਰਾਂ ਤੋਂ ਬਲੌਕ ਕਰ ਦਿੱਤਾ ਜਾਂਦਾ ਹੈ ਤੇ ਜਾਂ ਫਿਰ ਤੁਹਾਨੂੰ ਕਹਿ ਦਿੱਤਾ ਜਾਂਦਾ ਹੈ ਕਿ ਹੁਣ ਤੁਹਾਨੂੰ ਠੱਗ ਲਿੱਤਾ ਗਿਆ ਜੀ, ਹੁਣ ਤੁਸੀਂ ਜੋ ਕਰਨਾ ਕਰ ਲਓ। ਇਸ ਤਰੀਕੇ ਦੀ ਠੱਗੀ ਹੈ ਜਿਹੜੀ ਅੱਜ ਕੱਲ੍ਹ ਨੌਜਵਾਨਾਂ ਦੇ ਨਾਲ ਜਿਹੜੀ ਹੋ ਰਹੀ ਹੈ। ਨੌਜਵਾਨ ਵੀ ਲਾਲਚ ਦੇ ਵਿੱਚ ਆ ਕੇ ਇਹ ਕੰਮ ਜਦੋਂ ਕਰਦੇ ਨੇ ਤਾਂ ਇਸ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਆ ਜਿਹੜਾ ਹੁੰਦੇ ਨੇ। ਇੱਥੇ ਜ਼ਿਕਰ ਆਇਆ ਕਿ ਕਿਸੇ ਲੇਡੀ ਦੀਆਂ ਚਾਰ ਪੰਜ ਫੋਟੋਆਂ ਨੇ ਜਿਹੜੀਆਂ ਭੇਜੀਆਂ ਜਾਂਦੀਆਂ ਨੇ। ਬੜਾ ਹੀ ਗੰਭੀਰ ਜਿਹੜਾ ਇੱਥੇ ਮੈਂ ਕਹੂੰਗਾ ਕਿ ਮੁੱਦਾ ਜਿਹੜਾ ਬਣਿਆ ਹੋਇਆ ਕਿ ਅੱਜ ਕੱਲ੍ਹ ਲੋਕ ਕੀ ਕਰਦੇ ਨੇ, ਹਰੇਕ ਦੀ ਫੇਸਬੁੱਕ ਪ੍ਰੋਫਾਈਲ ਆ ਜਿਹੜੀ ਬਣੀ ਹੋਈ ਹੈ। ਕੁਝ ਲੇਡੀਜ਼ ਜਿੱਥੇ ਵੀ ਆਪਣਾ ਫੰਕਸ਼ਨ ਕਰਦੀਆਂ ਨੇ ਜਾਂ ਕਿਤੇ ਜਾਂਦੀਆਂ ਨੇ ਜਾਂ ਘੁੰਮਣ ਜਾਂਦੀਆਂ ਨੇ ਜਾਂ ਕਿ ਵੈਸੇ ਹੀ ਕਿਸੇ ਨੂੰ ਸ਼ੌਂਕ ਹੁੰਦਾ ਹੈ ਕਿ ਆਪਣੀ ਫੋਟੋ ਖਿੱਚੀ ਤੇ ਫੇਸਬੁੱਕ ਦੇ ਉੱਤੇ ਪਾਤੀ। ਇੱਥੇ ਇਹ ਵੀ ਗੰਭੀਰ ਮੁੱਦਾ ਨਜ਼ਰ ਆ ਰਿਹਾ ਹੈ ਕਿ ਕਿਸੇ ਲੇਡੀ ਦੀ ਪ੍ਰੋਫਾਈਲ ਦੇ ਉੱਤੋਂ ਉਸ ਦੀਆਂ ਚੱਕ ਲਿੱਤੀਆਂ ਜਾਂਦੀਆਂ ਨੇ। ਫੋਟੋਆਂ ਚੱਕਣ ਤੋਂ ਬਾਅਦ ਉਹੀ ਫੋਟੋਆਂ ਤੁਹਾਨੂੰ ਭੇਜ ਦਿੱਤੀਆਂ ਜਾਂਦੀਆਂ ਨੇ। ਯਾਨੀ ਕਿ ਇਸ ਤਰ੍ਹਾਂ ਦੇ ਜਿਸਮ ਫਰੋਸ਼ੀ ਦੇ ਧੰਦੇ ਦੀ ਆੜ ਦੇ ਵਿੱਚ ਕੁਝ ਫੋਟੋਆਂ ਜਿਹੜੀਆਂ ਮੈਂ ਕਹੂੰਗਾ ਕਿ ਮਾਸੂਮ ਲੋਕਾਂ ਦੀਆਂ ਜਿਹੜੀਆਂ ਫੋਟੋਆਂ ਨੇ ਜਿਹੜੀਆਂ ਯੂਜ਼ ਹੁੰਦੀਆਂ ਨੇ। ਇੱਥੇ ਮੈਂ ਸਮਝਦਾ ਕਿ ਬਹੁਤ ਹੀ ਗੰਭੀਰ ਮੁੱਦਾ ਹੈ ਕਿ ਕਿਸੇ ਦੀ ਘਰ ਦੀ ਇੱਜ਼ਤ ਇੱਦਾਂ ਉਛਾਲੀ ਜਿਹੜੀ ਜਾ ਰਹੀ ਹੈ। ਖੈਰ, ਉਹ ਸਾਰਾ ਕੁਝ ਤੁਹਾਨੂੰ ਅਸੀਂ ਸਕਰੀਨ ਦੇ ਉੱਤੇ ਦਿਖਾਵਾਂਗੇ ਕੀ ਕੀ ਹੁੰਦਾ ਹੈ। ਤੇ ਉਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਜਿਹੜਾ ਕਰ ਦਿੱਤਾ ਜਾਂਦਾ ਹੈ। ਤੋਂ ਬਾਅਦ ਤੁਹਾਨੂੰ ਸਾਫ਼ ਤੌਰ ਤੇ ਜਿਹੜਾ ਕਹਿ ਦਿੱਤਾ ਜਾਂਦਾ ਹੈ ਕਿ ਅਸੀਂ ਤੁਹਾਡੇ ਤੋਂ ਇੰਨੇ ਪੈਸੇ ਲੈਣੇ ਸੀ, ਲੈ ਲਏ, ਤਾਂ ਹੁਣ ਤੁਸੀਂ ਜੋ ਕਰਨਾ ਕਰ ਲਓ। ਯਾਨੀ ਕਿ ਸਾਫ਼ ਤੌਰ ਤੇ ਧਮਕੀ ਹੈ ਜਿਹੜੀ ਦੇ ਦਿੱਤੀ ਜਾਂਦੀ ਹੈ। ਮੈਂ ਸਮਝਦਾ ਇੱਥੇ ਪਾਰਟ ਸ਼ੁਰੂ ਹੁੰਦਾ ਹੈ ਸਾਈਬਰ ਕ੍ਰਾਈਮ ਦਾ। ਸਾਈਬਰ ਕ੍ਰਾਈਮ ਨੂੰ ਚਾਹੀਦਾ ਹੈ ਕਿ ਇਸ ਤਰੀਕੇ ਦੀ, ਜਿਵੇਂ ਅੱਜ ਕੱਲ੍ਹ ਸੋਸ਼ਲ ਨੈਟਵਰਕ ਦੇ ਜਿਹੜਾ ਜਰੀਏ, ਸੋਸ਼ਲ ਮੀਡੀਆ ਦੇ ਜਰੀਏ ਇਸ ਤਰ੍ਹਾਂ ਦੀਆਂ ਐਡਸ ਨੇ ਜਿਹੜੀਆਂ ਲਗਾਤਾਰ ਆਉਂਦੀਆਂ ਨੇ, ਚਾਹੇ ਉਹ ਫੇਸਬੁੱਕ ਹੈ, ਚਾਹੇ ਟਵਿੱਟਰ ਹੈ, ਚਾਹੇ ਗੂਗਲ ਹੈ। ਗੂਗਲ ਦੇ ਉੱਤੇ ਹੀ ਤੁਸੀਂ ਜਿਗੋਲੋ ਜਾਂ ਗਿਗੋਲੋ ਵਰਡ ਭਰ ਕੇ ਦੇਖ ਲਓ, ਤੁਹਾਡੇ ਮੂਹਰੇ ਪੂਰੀ ਦੀ ਪੂਰੀ ਲਿਸਟ ਹੈ ਜਿਹੜੀ ਨਿਕਲ ਕੇ ਆ ਜਾਂਦੀ ਹੈ। ਕਲੱਬ ਬਣੇ ਹੋਏ ਨੇ, ਫੇਸਬੁੱਕ ਦੇ ਉੱਤੇ ਕਲੱਬ ਬਣੇ ਹੋਏ ਨੇ, ਉਹ ਸਾਰਾ ਜਿਹੜਾ ਨਿਕਲ ਕੇ ਆ ਜਾਂਦਾ। ਉਸ ਦੇ ਵਿੱਚ ਕੰਟੈਕਟ ਵੀ ਜਿਹੜੇ ਨਿਕਲ ਕੇ ਆ ਜਾਂਦੇ ਨੇ ਕਿ ਤੁਸੀਂ ਉਸ ਨੰਬਰ ਤੇ ਕੰਟੈਕਟ ਹੈ ਜਿਹੜਾ ਕਰੋ ਤੇ ਉਹਨਾਂ ਦੀ ਫੀਸ ਪੇ ਕਰੋ ਤੇ ਆਪਣਾ ਕੰਮ ਆ ਜਿਹੜਾ ਸਟਾਰਟ ਕਰੋ। ਇਸ ਤਰੀਕੇ ਦੀ ਠੱਗੀ ਜਿਹੜੀ ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਹੋ ਰਹੀ ਹੈ ਤੇ ਮੈਂ ਸਮਝਦਾ ਕਿ ਸਾਈਬਰ ਕ੍ਰਾਈਮ ਨੂੰ ਇਸ ਦੇ ਉੱਤੇ ਜਲਦ ਤੋਂ ਜਲਦ ਨੱਥ ਜਿਹੜੀ ਪਾਉਣੀ ਚਾਹੀਦੀ ਹੈ। ਇੱਕ ਤਾਂ ਨੌਜਵਾਨ ਠੱਗੀ ਦਾ ਸ਼ਿਕਾਰ ਨਹੀਂ ਹੋਣਗੇ, ਉਹ ਬਚ ਜਾਣਗੇ, ਤੇ ਦੂਸਰਾ ਜਿਹੜੀਆਂ ਮਾਸੂਮ ਭੋਲੀਆਂ ਭਾਲੀਆਂ ਔਰਤਾਂ ਨੇ, ਜਿਨ੍ਹਾਂ ਦੀਆਂ ਫੋਟੋ ਫੇਸਬੁੱਕ ਤੋਂ ਚੱਕ ਕੇ ਤੇ ਇਸ ਤਰ੍ਹਾਂ ਭੇਜੀਆਂ ਜਾਂਦੀਆਂ ਨੇ ਇੱਕ ਕਲਾਇੰਟ ਦੇ ਰੂਪ ਦੇ ਵਿੱਚ ਬਣਾ ਕੇ ਕਿ ਇਹ ਕਲਾਇੰਟ ਨੇ ਤੁਹਾਨੂੰ ਫਿਕਸ ਕੀਤਾ ਮਿਲਣ ਦੇ ਵਾਸਤੇ, ਤੁਸੀਂ ਆਓਗੇ ਤਾਂ ਇਹ ਤੁਹਾਨੂੰ ਇੰਨੇ ਪੈਸੇ ਜਿਹੜਾ ਪੇ ਕਰੂਗੀ। ਮੈਂ ਸਮਝਦਾ ਕਿ ਇਸ ਦੇ ਉੱਤੇ ਵੀ ਇੱਕ ਵੱਡਾ ਐਕਸ਼ਨ ਆ ਜਿਹੜਾ ਹੋਣਾ ਚਾਹੀਦਾ, ਕਿਉਂਕਿ ਆਮ ਭੋਲੇ ਭਾਲੇ ਲੋਕਾਂ ਦੀਆਂ ਜਿਹੜੀਆਂ ਇੱਜ਼ਤਾਂ ਨੇ ਜਿਹੜੀਆਂ ਉਹ ਨਾ ਖਰਾਬ ਹੋਣ। ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇਹ ਸਿਸਟਮ ਹੈ ਜਿਹੜਾ ਚੱਲਦਾ ਪਿਆ ਹੈ, ਮੈਂ ਕਹੂੰਗਾ ਕਿ ਇਹ ਇੱਕ ਗੈਂਗ ਹੈ। ਗੈਂਗ ਮੈਂ ਇਸ ਕਰਕੇ ਕਹਿ ਰਿਹਾ ਕਿ ਜਦੋਂ ਤੁਹਾਨੂੰ ਕੰਟੈਕਟ ਕੀਤਾ ਜਾਂਦਾ ਹੈ, ਤੁਸੀਂ ਪੈਸੇ ਪੇ ਕਰ ਦਿੰਦੇ ਹੋ, ਜਦੋਂ ਮੀਟਿੰਗ ਦੀ ਗੱਲ ਆਉਂਦੀ ਹੈ ਕਿ ਤੁਹਾਡੀ ਫਲਾਨੇ ਹੋਟਲ ਦੇ ਵਿੱਚ ਫਲਾਨੀ ਲੇਡੀ ਦੇ ਨਾਲ ਮੀਟਿੰਗ ਹੈ, 15,000 ਰੁਪਇਆ ਤੁਹਾਨੂੰ ਪੇ ਕੀਤਾ ਜਾਏਗਾ, 3 ਘੰਟੇ ਵਾਸਤੇ ਤੁਸੀਂ ਉੱਥੇ ਜਾਣਾ ਹੈ, ਸਾਰੀ ਡਿਟੇਲ ਲਿਖੀ ਹੁੰਦੀ ਹੈ। ਫੋਟੋਜ਼ ਨੇ ਜਿਹੜੀਆਂ ਉੱਥੇ ਮਿਸਯੂਜ਼ ਹੁੰਦੀਆਂ ਨੇ ਕਈ ਔਰਤਾਂ ਦੀਆਂ। ਤਾਂ ਇੱਥੇ ਜਿਹੜਾ ਇੱਕ ਮੈਂ ਸਮਝਦਾ ਕਿ ਜਦੋਂ ਕਾਲ ਆਉਂਦੀ ਹੈ ਤੇ ਕਾਲ ਦੇ ਵਿੱਚ ਕਾਨਫਰੰਸ ਕਾਲ ਕਹਿ ਕੇ ਉਸ ਲੇਡੀ ਦੇ ਨਾਲ ਗੱਲ ਕਰਵਾਈ ਜਾਂਦੀ ਹੈ। ਇੱਥੇ ਮੈਂ ਤੁਹਾਨੂੰ ਦੱਸਦਾ ਕਿ ਜਿਹੜੀਆਂ ਫੋਟੋਜ਼ ਹੁੰਦੀਆਂ ਨੇ ਉਹ ਕੋਈ ਲੇਡੀ ਹੋਰ ਹੁੰਦੀ ਹੈ, ਲੇਕਿਨ ਇਹਨਾਂ ਦੀ ਇਹੀ ਗੈਂਗ ਦੀਆਂ ਕੁਝ ਔਰਤਾਂ ਨੇ ਜੋ ਉਹ ਲੇਡੀ ਬਣ ਕੇ ਤੁਹਾਡੇ ਨਾਲ ਗੱਲ ਕਰਦੀਆਂ ਨੇ ਕਿ ਮੈਂ ਫਲਾਨੇ ਹੋਟਲ ਦੇ ਵਿੱਚ ਪਹੁੰਚ ਗਈ ਹਾਂ ਜਾਂ ਮੈਂ ਪਹੁੰਚਣ ਵਾਲੀ ਹਾਂ ਜਾਂ ਮੈਂ ਉੱਥੇ ਰੂਮ ਦੇ ਵਿੱਚ ਹਾਂ, ਤੁਸੀਂ ਇੰਨੇ ਵਜੇ ਆ ਜਾਓ, ਠੀਕ ਹੈ, ਤੇ ਤੁਹਾਨੂੰ ਮੈਂ ਇੰਨੇ ਵਜੇ ਫ੍ਰੀ ਕਰ ਦਿਆਂਗੀ। ਉਹ ਲੇਡੀ ਜਿਹੜੀ ਗੱਲ ਕਰਦੀ ਹੈ ਲੜਕੇ ਦੇ ਨਾਲ ਫੋਨ ਦੇ ਉੱਤੇ ਕਾਨਫਰੰਸ ਕਾਲ ਦੇ ਜ਼ਰੀਏ, ਤਾਂ ਇੱਕ ਵੱਡਾ ਗੈਂਗ ਮੈਂ ਸਮਝਦਾ ਕਿ ਇੱਥੇ ਜਿਹੜਾ ਬਣਿਆ ਹੋਇਆ। ਤੇ ਦੂਸਰਾ, ਜਿਸ ਅਕਾਊਂਟ ਦੇ ਵਿੱਚ ਪੈਸੇ ਜਾ ਰਹੇ ਨੇ, ਸਭ ਤੋਂ ਵੱਡੀ ਗੱਲ ਕਿ ਸਾਈਬਰ ਕ੍ਰਾਈਮ ਨੂੰ ਚਾਹੀਦਾ ਹੈ ਕਿ ਉਸ ਅਕਾਊਂਟ ਦੀ ਡਿਟੇਲ ਹੈ ਜਿਹੜੀ ਖੰਗਾਲੀ ਜਾਵੇ, ਉਸ UPI ID ਤੋਂ ਉਹ ਡਿਟੇਲ ਚੱਕ ਕੇ ਉਹ ਪਤਾ ਕੀਤਾ ਜਾਵੇ ਕਿ ਉਹ ਅਕਾਊਂਟ ਕਿਹਦਾ ਹੈ। ਉਸ ਅਕਾਊਂਟ ਦੇ ਜ਼ਰੀਏ ਤੇ ਜਿਹੜਾ ਫੋਨ ਨੰਬਰ ਹੈ ਜਿਸ ਥਰੂ ਗੱਲ ਹੁੰਦੀ ਹੈ ਜਾਂ ਜਿਸ ਥਰੂ WhatsApp ਦੇ ਉੱਤੇ ਜਿਹੜਾ ਚੈਟ ਹੁੰਦੀ ਹੈ, ਉਸ ਦੇ ਜ਼ਰੀਏ ਇਹ ਸਾਰਾ ਭਾਂਡਾ ਫੋੜ ਆ ਜਿਹੜਾ ਹੋ ਸਕਦਾ ਹੈ। ਤੇ ਮੈਂ ਸਮਝਦਾ ਕਿ ਸਾਈਬਰ ਕ੍ਰਾਈਮ ਨੂੰ ਇਸ ਦੇ ਉੱਤੇ ਜਲਦ ਤੋਂ ਜਲਦ ਨੱਥ ਆ ਜਿਹੜੀ ਪਾਉਣੀ ਚਾਹੀਦੀ ਹੈ, ਤਾਂ ਜੋ ਨੌਜਵਾਨ ਨੇ ਜਿਹੜੇ ਉਹ ਵੀ ਠੱਗੀ ਦਾ ਸ਼ਿਕਾਰ ਨਾ ਹੋ ਸਕਣ ਤੇ ਜਿਹੜੀਆਂ ਭੋਲੀਆਂ ਭਾਲੀਆਂ ਔਰਤਾਂ ਜਿਨ੍ਹਾਂ ਨੂੰ ਨਹੀਂ ਪਤਾ ਕਿ ਸਾਡੀਆਂ ਫੋਟੋਆਂ ਮਿਸਯੂਜ਼ ਹੋ ਰਹੀਆਂ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਉਹਨਾਂ ਦੀ ਇੱਜ਼ਤ ਵੀ ਜਿਹੜੀ ਬਚ ਸਕੇ। ਸੋਸ਼ਲ ਮੀਡੀਆ ਦੇ ਉੱਤੇ ਪਿਛਲੇ ਦਿਨੀਂ ਇਹ ਵੀ ਦੇਖਣ ਨੂੰ ਮਿਲਿਆ ਸੀ ਕਿ ਕੁਝ ਔਰਤਾਂ ਆਪਣੇ ਪੇਜ ਦੇ ਉੱਤੇ ਲਾਈਵ ਹੁੰਦੀਆਂ ਜਾਂ ਵੀਡੀਓ ਇੱਕ ਬਣਾ ਕੇ ਪਾਉਂਦੀਆਂ ਨੇ ਕਿ ਫਲਾਨੀ ਔਰਤ ਹੈ ਜੀ, ਮੈਂ ਫਲਾਨੀ ਥਾਂ ਤੋਂ ਆਈ ਹਾਂ ਤੇ ਮੇਰੇ ਕੋਲ ਬੱਚਾ ਹੈ ਨਹੀਂ ਤੇ ਮੇਰੇ ਪਤੀ ਠੀਕ ਨਹੀਂ ਹੈਗੇ, ਬਿਮਾਰ ਨੇ, ਤਾਂ ਮੈਨੂੰ ਬੱਚਾ ਚਾਹੀਦਾ ਆ, ਜਿਹੜਾ ਮੈਨੂੰ ਬੱਚਾ ਦੇ ਸਕਦਾ ਆ ਤਾਂ ਉਹਨੂੰ ਇੰਨੇ ਪੈਸੇ ਦਿੱਤੇ ਜਾਣਗੇ। ਖੈਰ, ਕਿਤੇ ਨਾ ਕਿਤੇ ਸਾਈਬਰ ਕ੍ਰਾਈਮ ਨੇ ਉਸਦੇ ਉੱਤੇ ਵੀ ਸ਼ਿਕੰਜਾ ਜਿਹੜਾ ਕੱਸਿਆ ਹੈ ਕਿ ਇੱਦਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਜਿਹੜੀਆਂ ਜਾ ਰਹੀਆਂ ਨੇ ਸੋਸ਼ਲ ਮੀਡੀਆ ਦੇ ਥਰੂ ਘਰ ਘਰ ਪਹੁੰਚਦੀਆਂ ਪਈਆਂ ਨੇ, ਤਾਂ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਹੈ ਜਿਹੜਾ ਇੰਨਾ ਖਰਾਬ ਹੋ ਰਿਹਾ ਹੈ, ਕਿਉਂਕਿ ਅੱਜ ਸਾਡੇ ਬੱਚੇ ਚਾਹੇ ਉਹ 10 ਸਾਲ ਦੇ ਨੇ ਚਾਹੇ 15 ਸਾਲ ਦੇ ਨੇ, ਬੱਚਿਆਂ ਨੂੰ ਅੱਜ ਕੱਲ੍ਹ ਖੇਡ ਨਹੀਂ ਪਿਆਰੀ, ਉਹਨਾਂ ਨੂੰ ਫੋਨ ਪਿਆਰੇ ਨੇ। ਉਹ ਫੋਨ ਦੇ ਉੱਤੇ ਜਦੋਂ ਬੈਠਦੇ ਨੇ, ਰੀਲਾਂ ਦੇਖਦੇ ਨੇ, ਤਾਂ ਕਿਤੇ ਨਾ ਕਿਤੇ ਇੱਦਾਂ ਦੀਆਂ ਰੀਲਾਂ ਜਾਂ ਇੱਦਾਂ ਦੀਆਂ ਵੀਡੀਓਜ਼ ਸਾਹਮਣੇ ਆ ਜਾਂਦੀਆਂ ਨੇ ਕਿ ਆਪਣੇ ਜਿਹੜੇ ਮਾਂ ਪਿਓ ਹੁੰਦੇ ਨੇ ਉਹਨਾਂ ਨੂੰ ਸ਼ਰਮ ਆ ਜਾਂਦੀ ਹੈ, ਤਾਂ ਉਹਨਾਂ ਨੂੰ ਉਹ ਜਿਹੜਾ ਸਕਿਪ ਕਰਨਾ ਪੈਂਦਾ ਹੈ, ਤਾਂ ਜੋ ਬੱਚੇ ਇਸ ਚੀਜ਼ ਨੂੰ ਨਾ ਦੇਖ ਸਕਣ, ਤਾਂ ਬੱਚਿਆਂ ਦਾ ਜਿਹੜਾ ਮਾਹੌਲ ਆ ਦਿਮਾਗ ਦਾ ਉਹ ਠੀਕ ਰਹੇ ਕਿ ਬੱਚੇ ਖਰਾਬ ਨਾ ਹੋਣ। ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਵਿੱਚ ਇੰਨਾ ਕੁ ਜ਼ਿਆਦਾ ਜਿਹੜਾ ਬੁਰਾ ਹਾਲ ਹੈ ਜਿਹੜਾ ਹੋ ਚੁੱਕਿਆ ਕਿ ਅੱਜ ਸਾਡੇ ਬੱਚਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ ਦੇਣਾ ਵੀ ਜਿਹੜਾ ਮੈਂ ਸਮਝਦਾ ਕਿ ਸੇਫ ਨਹੀਂ ਹੈ। ਖੈਰ, ਕਿਤੇ ਨਾ ਕਿਤੇ ਇਹ ਜਿਗੋਲੋ ਜਾਂ ਗਿਗੋਲੋ ਦਾ ਧੰਦਾ ਜਿਹੜਾ ਪੰਜਾਬ ਦੇ ਵਿੱਚ ਉੱਭਰਦਾ ਪਿਆ ਹੈ। ਗੂਗਲ ਦੇ ਵਿੱਚ ਜਾ ਕੇ ਜਦੋਂ ਤੁਸੀਂ ਇਸ ਚੀਜ਼ ਨੂੰ ਸਰਚ ਕਰਦੇ ਹੋ ਤਾਂ ਬਹੁਤ ਸਾਰੀਆਂ ਏਜੰਸੀਜ਼, ਬਹੁਤ ਸਾਰੇ ਕਲੱਬ ਫੇਸਬੁੱਕ ਦੇ ਉੱਤੇ ਬਣੇ ਹੋਏ ਨੇ, ਬਹੁਤ ਸਾਰੇ ਕੰਟੈਕਟਸ ਨੇ ਜਿਹੜੇ ਸਾਹਮਣੇ ਆ ਜਾਂਦੇ ਨੇ, ਲੇਕਿਨ ਸਾਈਬਰ ਕ੍ਰਾਈਮ ਦੀ ਨਿਗਾਹ ਹਜੇ ਤੱਕ ਇਸ ਵੱਲ ਕਿਉਂ ਨਹੀਂ ਪਈ, ਮੈਂ ਸਮਝਦਾ ਕਿ ਇੱਕ ਵੱਡਾ ਸਵਾਲ ਹੈ। ਤੇ ਦੂਸਰਾ, ਇਹ ਜਿਹੜੀ ਕੰਪਨੀ ਜਿਸ ਦਾ ਅਸੀਂ ਜ਼ਿਕਰ ਕਰਦੇ ਪਏ ਹਾਂ, ਜੋ ਅੱਜ ਭੋਲੇ ਭਾਲੇ ਬੰਦਿਆਂ ਨੂੰ ਇਸ ਤਰੀਕੇ ਨਾਲ ਠੱਗਦੇ ਪਏ ਨੇ, ਤਾਂ ਉਹਨਾਂ ਦੇ ਉੱਤੇ ਇੱਕ ਵੱਡੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਈਬਰ ਕ੍ਰਾਈਮ ਇਹਨਾਂ ਦੇ ਉੱਤੇ ਕੀ ਐਕਸ਼ਨ ਲੈਂਦਾ ਹੈ। ਕੈਮਰਾ।